ਮਾਨਯੋਗ ਐਸਐਸਪੀ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਡਾਕਟਰ ਮਹਿਤਾਬ ਸਿੰਘ ਜੀ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਮਾੜੇ ਅਨਸਰਾਂ ਖਿਲਾਫ ਜਿਹੜੀ ਮੁਹਿੰਮ ਛੇੜੀ ਹੋਈ ਹੈ ਜ਼ਿਲ੍ਹਾ ਪੁਲਿਸ ਵੱਲੋਂ, ਉਹਦੇ ਵਿੱਚ ਕੱਲ ਸ਼ਾਮ ਸਿਟੀ ਨਵਾਂਸ਼ਹਿਰ ਦੀ ਪੁਲਿਸ ਨੂੰ ਉਸ ਵੇਲੇ ਸਫਲਤਾ ਮਿਲੀ ਜਦੋਂ ਇਹਨਾਂ ਨੇ ਨਾਕੇ ਦੌਰਾਨ ਦੋ ਵਿਅਕਤੀਆਂ ਨੂੰ ਸਵਿਫਟ ਕਾਰ ਦੇ ਵਿੱਚ ਸ਼ੱਕ ਦੀ ਬਿਨਾਅ ਤੇ ਰੋਕ ਕੇ ਕਾਬੂ ਕੀਤਾ ਔਰ ਉਹਨਾਂ ਦੀ ਫਰਦਰ ਜਦੋਂ ਤਲਾਸ਼ੀ ਕੀਤੀ ਤਾਂ ਉਹਦੇ ਵਿੱਚੋਂ ਇੱਕ ਰਜਵਲ ਮੱਟੂ ਪੁੱਤਰ ਬੋਧਰਾਜ ਵਾਸੀ ਪਿੰਡ ਫਰਾਲਾ, ਇਹਦੀ ਡੱਬ ਦੇ ਵਿੱਚੋਂ ਕੰਟਰੀ ਮੇਡ ਜਿਹੜਾ ਹੈਗਾ ਇੱਕ ਪਿਸਟਲ ਬਰਾਮਦ ਹੋਇਆ ਔਰ ਇੱਕ ਜਿਹੜਾ ਰੌਂਦ ਸੀਗਾ ਤੇ ਨਾਲ ਮੈਗਜ਼ੀਨ ਸੀਗਾ। ਇਸ ਤੋਂ ਇਲਾਵਾ ਇਹਦੇ ਨਾਲ ਜਿਹੜਾ ਦੂਜਾ ਮੁੰਡਾ ਸੀਗਾ ਤਰਨਪ੍ਰੀਤ ਸਿੰਘ ਉਰਫ ਤਰਨ ਪੁੱਤਰ ਗੁਰਦੀਪ ਸਿੰਘ ਵਾਸੀ ਪਿੰਡ ਪਿਪਲਾ ਵਾਲਾ ਹੁਸ਼ਿਆਰਪੁਰ, ਇਹਦੇ ਨਾਲ ਬੈਠਾ ਸੀ। ਇਹਦੇ ਕੋਲੋਂ ਜਿਹੜਾ ਹੈ ਇੱਕ ਰੌਂਦ ਬਰਾਮਦ ਹੋਇਆ। ਸੋ ਇਹਨਾਂ ਦੋਨਾਂ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਹਨਾਂ ਦੇ ਖਿਲਾਫ ਜਿਹੜਾ ਹੈਗਾ ਮੁਕੱਦਮਾ ਸਿਟੀ 'ਚ ਦਰਜ ਕਰ ਦਿੱਤਾ ਗਿਆ ਔਰ ਦਰਜ ਕਰਨ ਤੋਂ ਬਾਅਦ ਅੱਜ ਇਹਨਾਂ ਨੂੰ ਪੇਸ਼ ਅਦਾਲਤ ਕੀਤਾ ਗਿਆ ਸੀਗਾ, ਜਿੱਥੋਂ ਇਹਨਾਂ ਦਾ 2 ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ। ਇਹਨਾਂ ਤੋਂ ਇਸ ਪੁਲਿਸ ਰਿਮਾਂਡ ਦੇ ਦੌਰਾਨ ਪੁੱਛਗਿੱਛ ਕੀਤੀ ਜਾਵੇਗੀ ਕਿ ਇਹ ਕਿੱਥੋਂ ਅਸਲਾ ਲੈ ਕੇ ਆਏ, ਕਿਸ ਪਰਪਸ ਲਈ ਇਹਨਾਂ ਨੇ ਯੂਜ਼ ਕਰਨਾ ਸੀ, ਇਹ ਤੋਂ ਇਲਾਵਾ ਇਹਨਾਂ ਨੇ ਹੋਰ ਕਿੱਥੇ ਕੋਈ ਵਾਰਦਾਤ ਸ਼ਮੂਲੀਅਤ ਹੈਗੀ ਹੈ, ਇਸ ਸੰਬੰਧੀ ਸਾਰੀ ਤਫਤੀਸ਼ ਕਰਾਂਗੇ।
ਇਹਨਾਂ ਦਾ ਪਹਿਲਾਂ ਵੀ ਕੋਈ ਮਾਮਲਾ ਦਰਜ ਹੈਗਾ?
ਹਾਂ, ਜਿਹੜਾ ਰਜਵਲ ਮੱਟੂ ਹੈਗਾ, ਇਹਦੇ ਖਿਲਾਫ ਪਹਿਲਾਂ ਵੀ ਇੱਕ ਲੜਾਈ ਝਗੜੇ ਦਾ ਮੁਕੱਦਮਾ ਥਾਣਾ ਸਿਟੀ ਬੰਗਾ ਦੇ ਵਿੱਚ ਦਰਜ ਹੈ।
ਇਹ ਉਹਦੇ ਵਾਸਤੇ ਤਾਂ ਨਹੀਂ ਸੀ ਲੈ ਕੇ ਆਏ ਕਿ ਉਸੇ ਲੜਾਈ ਝਗੜੇ
ਜਿਹੜੀ ਪ੍ਰੀਲਿਮਿਨਰੀ ਇਹਨਾਂ ਨੇ ਦੱਸਿਆ, ਕੋਈ ਇਹਨਾਂ ਦਾ ਝਗੜਾ ਇੱਥੇ ਹੋਇਆ ਸੀਗਾ, ਸੋ ਇਹਨਾਂ ਨੇ ਕਿਤੇ ਲੁਧਿਆਣੇ ਤੋਂ ਇਹ ਅਰੇਂਜ ਕੀਤਾ ਹੈ ਔਰ ਫਰਦਰ ਜਿਹੜਾ ਕਿਤੇ ਇਹ ਲੜਾਈ ਝਗੜੇ ਦੇ ਵਿੱਚ ਇਸਤੇਮਾਲ ਕਰਨ ਦੀ ਇੱਛਾ ਰੱਖਦੇ ਸੀਗੇ, ਉਸ ਪਰਪਸ ਨਾਲ ਲੈ ਕੇ ਆਏ। ਲੇਕਿਨ ਕਿਉਂਕਿ ਡੂੰਘਾਈ ਨਾਲ ਇਹ ਸਾਰੀ ਚੀਜ਼ ਜਾਂਚਣ ਦੀ ਜ਼ਰੂਰਤ ਹੈ, ਕਿੱਥੋਂ ਲੈ ਕੇ ਆਏ, ਕਿਹਦੇ ਕੋਲ ਦੇਣਾ ਸੀ, ਕਿੱਥੇ ਵਰਤਣਾ ਸੀ, ਜਾਂ ਇਹਨਾਂ ਨੇ ਕਿਸੇ ਹੋਰ ਬਾਤ ਇਹਦਾ ਅੰਜਾਮ ਤਾਂ ਨਹੀਂ ਦਿੱਤਾ। ਸੋ ਇਸੇ ਲਈ ਪੁਲਿਸ ਰਿਮਾਂਡ ਲਿਆ ਗਿਆ ਇਹਨਾਂ।
ਠੀਕ।
ਬੈਠੋ, ਬੈਠੋ, ਚਾਹ ਚੂਹ ਪੀਓ ਯਾਰ।
ਦੇਖਾਂ ਕੱਲ੍ਹ।
ਚਾਹ ਹੈਗੀ ਬਣਾਈ? ਓਕੇ ਸਰ। ਉੱਚੀ ਬੋਲੋ ਯਾਰ।
ਬਣ ਗਈ ਹੋਈ।